Hello, Desi Cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਗਾਜਰ ਦੀ ਖੀਰ। ਇਹ ਆਪਾਂ ਗਾਜਰਾਂ, 4 ਗਾਜਰਾਂ ਲੈ ਲਈਆਂ ਕੱਦੂਕਸ਼ ਕਰਕੇ। ਇਹ ਆਪਾਂ ਚੌਲ ਲੈ ਲਏ ਜੀ। ਇਹ ਆਪਾਂ ਅੱਧਾ ਘੰਟਾ ਪਹਿਲਾਂ ਭਿਉਂ ਕੇ ਰੱਖਤੇ। ਥੋੜ੍ਹੇ ਜਿਹੇ ਆਪਾਂ ਬਦਾਮ ਲਏ, ਇਹਨਾਂ ਦਾ ਪੇਸਟ ਬਣਾ ਕੇ ਪਾਵਾਂਗੇ। ਇਹ ਸ਼ੱਕਰ ਲਈ ਹੈ ਜੀ। ਇਹ ਆਪਾਂ ਪਹਿਲਾਂ ਇੱਕ ਗਲਾਸ ਦੁੱਧ ਦਾ ਪਾਵਾਂਗੇ ਜੀ, ਬਾਅਦ 'ਚ ਹੋਰ ਵਰਤਾਂਗੇ। ਇਹ ਆਪਾਂ ਕੜਾਹੀ 'ਚ ਇੱਕ ਚਮਚਾ ਘਿਓ ਦਾ ਪਾ ਲਾਂਗੇ ਜੀ। ਇਹ ਆਪਾਂ ਬਦਾਮ ਲਏ ਆ ਜੀ ਜਿਹੜੇ, ਇਹਨਾਂ ਨੂੰ ਥੋੜ੍ਹਾ ਜਿਹਾ ਰੋਸਟ ਕਰ ਲਾਂਗੇ। ਇਹ ਆਪਣੇ ਬਦਾਮ ਰੋਸਟ ਹੋ ਗਏ ਜੀ, ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਜਿਹੜਾ ਇਹ ਘਿਓ ਬਚਿਆ, ਇਹਦੇ 'ਚ ਹੀ ਆਪਾਂ ਗਾਜਰਾਂ ਐਡ ਕਰ ਦਾਂਗੇ ਜੀ। ਨਾਲ ਹੀ ਆਪਾਂ ਚੌਲ ਪਾ ਦਾਂਗੇ। 2-3 ਮਿੰਟ ਆਪਾਂ ਇਸ ਤਰ੍ਹਾਂ ਹੀ ਪਕਾ ਲਾਂਗੇ ਇਹਨਾਂ ਨੂੰ। ਇਹ ਆਪਾਂ ਦੁੱਧ, ਥੋੜ੍ਹਾ ਜਿਹਾ ਦੁੱਧ ਪਾ ਕੇ ਜੀ, ਜਿਹੜੇ ਆਪਾਂ ਬਦਾਮ ਰੋਸਟ ਕਰੇ ਸੀ, ਉਹਨਾਂ ਦਾ ਪੇਸਟ ਤਿਆਰ ਕਰ ਲਿਆ। ਹੁਣ ਆਪਾਂ ਇਹਦੇ 'ਚ ਇੱਕ ਗਲਾਸ ਦੁੱਧ ਦਾ ਐਡ ਕਰ ਦਾਂਗੇ। 5-6 ਮਿੰਟ ਆਪਾਂ ਇਹਨੂੰ ਸੇਕ ਲਵਾ ਲਿਆ ਚੌਲਾਂ ਨੂੰ ਤੇ ਗਾਜਰਾਂ ਨੂੰ। ਹੁਣ ਆਪਾਂ ਇੱਕ ਗਲਾਸ ਦੁੱਧ ਦਾ ਪਾਤਾ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਨਾਲ ਹੀ ਆ ਪੇਸਟ ਤਿਆਰ ਕਰਿਆ ਪਾ ਦਾਂਗੇ ਜੀ।
ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ ਜੀ। 10-15 ਮਿੰਟ ਇਸ ਤਰ੍ਹਾਂ ਹੀ ਪਕਾਵਾਂਗੇ। ਜਦੋਂ ਇਹ ਦੁੱਧ ਸੁੱਕ ਗਿਆ, ਫਿਰ ਆਪਾਂ ਹੋਰ ਦੁੱਧ ਪਾਵਾਂਗੇ ਜੀ। ਨਾਲੇ ਤਾਂ ਆਪਣੇ ਚੌਲ ਸੌਫਟ ਹੋ ਜਾਣਗੇ, ਨਾਲੇ ਇਹ ਗਾਜਰਾਂ ਪੂਰੀ ਤਰ੍ਹਾਂ ਪੱਕ ਜਾਣਗੀਆਂ ਜੀ। ਇਹ kheer ਬਹੁਤ ਹੀ ਟੇਸਟੀ ਬਣਦੀ ਹੈ ਜੀ, ਤੁਸੀਂ ਜ਼ਰੂਰ ਟਰਾਈ ਕਰਕੇ ਦੇਖੋ। ਇਹ ਆਪਣੇ ਸਰੀਰ ਵਾਸਤੇ ਬਹੁਤ ਹੀ ਹੈਲਦੀ ਤਰੀਕੇ ਨਾਲ ਬਣਾਈ ਜਾਂਦੀ ਹੈ ਜੀ ਘਰੇ। ਆਪਾਂ ਇਹਦੇ 'ਚ ਅੱਧਾ ਲੀਟਰ ਦੁੱਧ ਇਸਤੇਮਾਲ ਕਰਿਆ ਜੀ। ਜੇ ਆਪਾਂ ਨੂੰ ਹੋਰ ਜ਼ਰੂਰਤ ਪਈ ਤਾਂ, ਜੇਕਰ ਤੁਸੀਂ ਥੋੜ੍ਹੀ ਜਿਹੀ ਪਤਲੀ ਰੱਖਣੀ ਹੈ ਤਾਂ ਹੋਰ ਦੁੱਧ ਪਾ ਸਕਦੇ ਆ, ਨਹੀਂ ਤਾਂ ਆਪਾਂ ਨੂੰ ਅੱਧਾ ਲੀਟਰ ਦੁੱਧ ਹੀ ਬਹੁਤ ਹੈ ਜੀ। ਇਸੇ ਵਿੱਚ ਹੀ ਪੱਕ ਕੇ ਤਿਆਰ ਹੋ ਜੂਗੀ ਇਹ ਵਧੀਆ। ਹੁਣ ਆਪਾਂ ਇਹਦੇ 'ਚ ਸ਼ੱਕਰ ਐਡ ਕਰ ਦਾਂਗੇ। ਤੁਸੀਂ ਇਹਦੀ ਥਾਂ 'ਤੇ ਖੰਡ ਵੀ ਪਾ ਸਕਦੇ ਹੋ। ਆਪਣੇ ਚੌਲ ਤੇ ਗਾਜਰਾਂ ਸੌਫਟ ਹੋ ਗਈਆਂ ਜੀ। ਪਹਿਲਾਂ ਵਾਲਾ ਦੁੱਧ ਸੁੱਕ ਗਿਆ, ਹੁਣ ਆਪਾਂ ਥੋੜ੍ਹਾ ਜਿਹਾ ਦੁੱਧ ਇਹਦੇ 'ਚ ਹੋਰ ਐਡ ਕਰਾਂਗੇ। ਜੇਕਰ ਤੁਸੀਂ ਜ਼ਿਆਦਾ ਪਤਲੀ kheer ਖਾਣਾ ਪਸੰਦ ਕਰਦੇ ਆ ਤਾਂ ਹੋਰ ਵੀ ਦੁੱਧ ਪਾ ਸਕਦੇ ਆ ਇਹਦੇ 'ਚ, ਥੋੜ੍ਹੀ ਜਿਹੀ ਹੋਰ ਪਤਲੀ ਕਰ ਸਕਦੇ ਆ। ਆਪਣੀ ਗਾਜਰ ਦੀ ਖੀਰ ਬਣ ਕੇ ਤਿਆਰ ਆ ਜੀ। ਹੁਣ ਆਪਾਂ ਇਹਨੂੰ ਥੱਲੇ ਲਾ ਲਾਂਗੇ ਜੀ।
ਆਪਣੀ kheer ਗਾਜਰ ਦੀ ਖੀਰ ਬਣ ਕੇ ਤਿਆਰ ਹੈ ਜੀ। ਇਹ ਬਹੁਤ ਹੀ ਟੇਸਟੀ ਬਣੀ ਹੈ, ਤੁਸੀਂ ਘਰ ਵਿੱਚ ਜ਼ਰੂਰ ਟਰਾਈ ਕਰਕੇ ਦੇਖਿਓ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸੋ ਸਾਡੀ ਰੈਸਪੀ ਕਿੱਦਾਂ ਦੀ ਲੱਗੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।